ਬੀਤੀ ਦੇਰ ਸ਼ਾਮ ਨੂੰ ਸਰਕਾਰੀ ਰਜਿੰਦਰਾ ਹਸਪਤਾਲ ਦੀ ਛੱਤ ਤੋਂ ਦੋ ਨਰਸਾਂ ਵੱਲੋਂ ਛਾਲ ਮਾਰੀ ਗਈ ਸੀ, ਜਿੱਥੇ ਦੋਨੋਂ ਨਰਸਾਂ ਹਸਪਤਾਲ 'ਚ ਜੇਰੇ ਇਲਾਜ ਤੇ ਨੇ। ਉੱਥੇ ਇਸ ਤੋਂ ਬਾਅਦ ਸ਼ੁੱਕਰਵਾਰ ਨੂੰ ਵੱਖ-ਵੱਖ ਪਾਰਟੀਆਂ ਦੇ ਆਗੂ ਨਰਸਾਂ ਨੂੰ ਮਿਲਣ ਪਹੁੰਚੇ। ਸਭ ਤੋਂ ਪਹਿਲਾਂ ਪੰਜਾਬੀ ਏਕਤਾ ਪਾਰਟੀ ਤੋਂ ਸੁਖਪਾਲ ਖਹਿਰਾ ਹਸਪਤਾਲ ਪਹੁੰਚੇ ਤੇ ਨਰਸਾਂ ਦੇ ਨਾਲ ਮੁਲਾਕਾਤ ਕੀਤੀ। ਖਹਿਰਾ ਨੇ ਕਿਹਾ ਕਿ ਨਰਸਾਂ ਵੱਲੋਂ ਆਪਣੇ ਹੱਕ ਲੈਣ ਲਈ ਆਪਣੀ ਜਾਨਾਂ ਵੀ ਖਤਰੇ 'ਚ ਪਾਈਆਂ ਗਈਆਂ ਨੇ, ਪਰ ਮੁੱਖ ਮੰਤਰੀ ਹਾਲੇ ਵੀ ਕੁਝ ਨਹੀਂ ਬੋਲ ਰਹੇ। ਉਹਨਾਂ ਕਿਹਾ ਕਿ ਕੈਪਟਨ ਸਰਕਾਰ ਮੁਲਾਜ਼ਮਾਂ ਦੀਆਂ ਮੰਗਾਂ ਪੂਰੀਆਂ ਕਰਨ ਵਿੱਚ ਵੀ ਫੇਲ ਸਾਬਿਤ ਹੋਈ ਹੈ।
ਪਹਿਲਾਂ ਤਾਂ ਅਸੀਂ ਬਹੁਤ ਦੁੱਖ ਵਿਅਕਤ ਕਰਦੇ ਹਾਂ ਕਿ ਦੋ ਸਾਡੀਆਂ ਸਤਿਕਾਰਯੋਗ ਭੈਣਾਂ ਬੀਬੀ ਬਲਜੀਤ ਕੌਰ ਖਾਲਸਾ ਤੇ ਕਰਮਜੀਤ ਕੌਰ ਔਲਖ, ਇਸ ਛੇਵੀਂ ਮੰਜ਼ਿਲ ਤੋਂ ਉਹਨਾਂ ਨੇ ਜਿਹੜਾ ਛਲਾਂਗ ਮਾਰਨੀ ਪਈ ਆਪਣੀ ਜ਼ਿੰਦਗੀ ਦੀ ਦੋ ਵਕਤ ਰੋਟੀ ਵਾਸਤੇ। ਸ਼ਰਮ ਆਉਣੀ ਚਾਹੀਦੀ Captain Amarinder Singh ਦੀ ਸਰਕਾਰ ਨੂੰ, ਉਹਨਾਂ ਦੇ ਹੈਲਥ ਮਿਨਿਸਟਰ ਨੂੰ, ਪਰਨੀਤ ਕੌਰ ਨੂੰ। ਉਹਨਾਂ ਦੇ ਸ਼ਹਿਰ ਵਿੱਚ ਪਿਛਲੇ ਬਾਈ ਤੇਈ ਦਿਨ ਦੀਆਂ ਭੈਣਾਂ ਸਾਡੀਆਂ ਕੀ ਮੰਗਦੀਆਂ? ਸਿਰਫ ਆਪਣੀ ਨੌਕਰੀਆਂ ਨੂੰ ਰੈਗੂਲਰਾਈਜ਼ ਕਰਨ ਦਾ ਗੱਲ ਮੰਗਦੀ। ਔਰ ਆ ਜਿਹੜੇ ਮੈਮੋਰੈਂਡਮ ਵਗੈਰਾ ਹੈ, ਪਰਨੀਤ ਕੌਰ ਮਹਾਰਾਣੀ ਇਹਨਾਂ ਦੇ ਨਾਲ ਬੈਠਦੀ ਰਹੀ ਹੈ ਔਰ ਉਹਨਾਂ ਨੂੰ ਵਾਅਦਾ ਕਰਕੇ ਗਈ ਸਾਡੀ ਸਰਕਾਰ ਬਣੇਗੀ ਤਾਂ ਅਸੀਂ ਤੁਹਾਡੀਆਂ ਮੰਗਾਂ ਪੂਰੀਆਂ ਕਰਾਂਗੇ, ਲੇਕਿਨ ਅੱਜ ਮੁਨਕਰ ਹੋ ਗਏ। ਔਰ ਅੱਜ ਦੇ ਯੁੱਗ ਦੇ ਵਿੱਚ ਤੇਈ ਦਿਨ ਤੋਂ ਸਾਡੀਆਂ ਭੈਣਾਂ ਇੱਥੇ ਉੱਤੇ ਚੜੀਆਂ ਹੋਈਆਂ ਸੀਗੀਆਂ, ਗੜੇ ਉਹਨਾਂ ਨੇ ਝੱਲੇ, ਆ ਨੈੱਟ ਲਾਇਆ, ਮੈਨੂੰ ਲੱਗਦਾ ਚਿੜੀ ਵੀ ਨਹੀਂ ਸਾਂਭ ਸਕਦਾ ਇਹ ਨੈੱਟ। ਔਰ ਪੁਲਿਸ ਆਫਸਰਸ ਲਾਗੇ ਖੜੇ ਸੀਗੇ, ਉਹਨਾਂ ਨੂੰ ਉਹਨਾਂ ਦਾ ਫਰਜ਼ ਬਣਦਾ ਸੀਗਾ ਕਿ ਉਹ ਇਹਨਾਂ ਨੂੰ ਕਿਸੇ ਤਰੀਕੇ ਨਾਲ ਮੋਟੀਵੇਟ ਮੋਟੀਵੇਟ ਕਰਕੇ ਇਹਨਾਂ ਨੂੰ ਛਲਾਂਗ ਮਾਰਨ ਤੋਂ ਰੋਕਦੇ। ਅੱਜ Punjab ਦਾ ਇਹ ਆਲਮ ਹੈ ਕਿ ਸਾਡਾ ਪੜ੍ਹਿਆ ਲਿਖਿਆ ਵਰਗ ਅੱਜ ਛੇਵੀਂ ਮੰਜ਼ਿਲਾਂ ਤੋਂ ਛਲਾਂਗਾ ਮਾਰ ਰਿਹਾ, ਵਿਦੇਸ਼ਾਂ 'ਚ ਜਾ ਰਿਹਾ, ਟੈਂਕੀਆਂ ਤੇ ਚੜ੍ਹ ਰਿਹਾ, ਔਰ Captain Amarinder Singh ਬਾਰਡਰਾਂ ਤੇ ਘੁੰਮ ਰਹੇ ਨੇ ਔਰ ਉਸ ਬਾਰਡਰ ਦੇ ਉੱਤੇ ਉਹਨਾਂ ਦਾ ਕੋਈ ਰੋਲ ਨਹੀਂਗਾ। ਇਹ ਕੰਮ ਮੋਦੀ ਦੀ ਗਵਰਨਮੈਂਟ ਦਾ, ਗਵਰਨਮੈਂਟ ਆਫ ਇੰਡੀਆ ਦਾ ਸੀਗਾ। ਆਰਮੀ ਨੂੰ ਕਰਨਾ ਟੈਕਲ ਜਾਂ ਇੰਡੀਅਨ ਏਅਰ ਫੋਰਸ ਨੂੰ ਕਰਨਾ ਅਮਰਿੰਦਰ ਸਿੰਘ ਦਾ ਸਬਜੈਕਟ ਨਹੀਂਗਾ। ਅਮਰਿੰਦਰ ਸਿੰਘ ਦਾ ਫਰਜ਼ ਸੀਗਾ ਕਿ ਜਿਹਨਾਂ ਲੋਕਾਂ ਨੇ Punjab ਦੇ ਵਿੱਚ ਤੁਹਾਡੀ ਸਰਕਾਰ ਬਣਾਈ ਆ, ਮਜਲੂਮ ਲੋਕਾਂ ਨੇ, ਗਰੀਬਾਂ ਨੇ, ਕਿਸਾਨਾਂ ਨੇ, ਕਿਰਤੀਆਂ ਨੇ, EMPLOYEES ਨੇ, ਤੁਸੀਂ ਉਹਨਾਂ ਦਾ ਪੱਖ ਰੱਖੋ।
ਜਿੱਥੇ ਨਰਸਾਂ ਨੇ ਆਪਣੀ ਮੰਗਾਂ ਲਈ ਆਪਣੀ ਜਾਨ ਤੱਕ ਦੀ ਪਰਵਾਹ ਨਹੀਂ ਕੀਤੀ, ਉੱਥੇ ਹੁਣ ਦੇਖਣਾ ਹੋਵੇਗਾ ਕਿ ਆਖਿਰ ਕਦੋਂ ਕੈਪਟਨ ਸਰਕਾਰ ਇਹਨਾਂ ਦੀ ਸਾਰ ਲੈਂਦੀ ਹੈ। Patiala ਤੋਂ ਰਾਓ ਵਰਿੰਦਰ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ ਦੋ ਹਜ਼ਾਰ ਉੱਨੀ ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।